ਉਹ ਲੋਕ ਸਭਾ ਇਲੈਕਸ਼ਨ ਦੇ ਰਿਗਾਰਡਿੰਗ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਸਾਡੀ ਪੁਲਿਸ ਬੜੀ ਮਸਤੀ ਦੀ ਨਾਲ ਡਿਊਟੀ ਕਰ ਰਹੀ ਆ ਇਸੇ ਤਰ੍ਹਾਂ ਨਹੀਂ ਜਿਹੜੀ ਸਾਡੀ 112 ਰੂਰਲ ਰੈਪਿਡ ਗੱਡੀ ਆ ਜਿਹਦੇ ਵਿੱਚ ਐਸਐਸਏ ਜਲੰਧਰ ਸਿੰਘ ਤੇ ਹੋਰ ਜਿਹੜੇ ਮੁਲਾਜ਼ਮ ਆ ਉਹ ਸਾਣਾ ਸਦਰ ਦੇ ਬੀੜ ਬਸਤੀਆਂ ਦੇ ਏਰੀਏ ਦੇ ਵਿੱਚ ਉਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਤਿੰਨ ਨੌਜਵਾਨ ਜਿਹੜੇ ਮਾੜੇ ਅੰਸਰ ਆ ਉੱਥੇ ਕੋਈ ਲੁਕੇ ਹੋਏ ਆ ਲੁਕੇ ਛਪੇ ਆ ਕੋਈ ਮਾੜੇ ਕੰਮ ਦੀ ਬਿਉਤ ਬਣਾ ਰਿਹਾ ਤੇ ਇੱਕਦਮ ਉਹਨਾਂ ਨੇ ਜਦੋਂ ਉੱਥੇ ਜਾ ਕੇ ਰੇਡ ਕੀਤਾ ਤਾਂ ਦੋ ਜਿਹੜੇ ਸੀਗੇ ਨੌਜਵਾਨ ਉਹ ਤਾਂ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਇੱਕ ਜਿਹੜਾ ਸ਼ੰਦਰਪਾਲ ਸਿੰਘ ਸੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਦੇ ਨਾਲ ਗਲੋਗੀਰ ਹੋ ਗਿਆ ਤੇ ਉਹ ਮਜਹਿਮਤ ਕਰਨ ਲੱਗਿਆ ਤੇ ਉਹ ਐਸਏਐ ਜਲੰਧਰ ਸਿੰਘ ਦੇ ਜਿਹੜਾ ਹਥਿਆਰ ਸੀਗਾ ਉਹ ਵੀ ਉਹਨੇ ਹਥਿਆਰ ਹੱਥੋਂ ਪਾਈਦਰਾਂ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਿਸ ਕਰਕੇ ਉਹਦੇ ਐਸਆਈ ਜਲੰਧਰ ਸਿੰਘ ਦੇ ਸੱਟਾਂ ਵੱਜੀਆਂ ਤੇ ਇਸ ਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਅਸ਼ੇਂਦਰਪਾਲ ਸਿੰਘ ਨੂੰ ਇੱਥੇ ਇਹ ਵੀ ਵਰਨਣਯੋਗ ਆ ਜਿਹੜਾ ਸ਼ੰਦਰਪਾਲ ਸਿੰਘ ਆ ਇਹ ਵੀੜਤਲਾ ਦਾ ਬੜਾ ਮਾੜਾ ਅਨਸਰ ਆ ਇਹਦੇ ਵਰਕਲਾਪ ਚਾਰ ਮੁਕੱਦਮੇ ਪਹਿਲਾਂ ਦਰਜ ਆ ਦੋ ਕਸਾਈ ਜੈਕਟ ਤੇ ਦੋ ਐਨਡੀਪੀ ਐਕਸੈਪਟ ਦੇ ਅਧੀਨ ਇਹ ਦਰਜਾ ਤੇ ਇਹ ਇਹਨਾਂ ਦੇ ਵਰਕਲਾਪ ਅਸੀਂ 307 ਤੇ ਪੁਲਿਸ ਦੀ ਡਿਊਟੀ ਦੇ ਵਿੱਚ ਬਿਗਨ ਪਾਉਣ ਦਾ ਅਸੀਂ ਮਕਦਮਾ ਦਰਜ ਕਰ ਦਿੱਤਾ ਤੇ ਤਫ਼ਤੀਸ਼ ਜਾਰੀ ਆ ਸਾਡੀ ਤੇ ਮੇਰੀ ਤੁਹਾਡੇ ਮਿਹਦੀਆਂ ਮਾੜੀਆਂ ਬਰਾਇਆਂ ਆਮ ਲੋਕਾਂ ਨੂੰ ਵੀ ਅਪੀਲ ਆ ਵੀ ਸਾਨੂੰ ਪੁਲਿਸ ਨੂੰ ਦੇਖੋ ਜਦੋਂ ਪੁਲਿਸ ਅਸੀਂ ਬੜਾ ਮਸਤੈਦੀ ਦੇ ਨਾਲ ਲੋਕਹਿਤ ਦੇ ਵਿੱਚ ਕੰਮ ਕਰ ਰਹੇ ਆ ਤੇ ਸਾਨੂੰ ਮਾੜੇ ਅੰਸਰਾਂ ਦੇ ਨਾਲ ਉੱਪਰ ਕਾਬੂ ਪਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਮਾੜੇ ਅੰਸਰਾਂ ਨੂੰ ਇਹ ਤਾੜਨਾ ਵੀ ਆਪਾਂ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਆਜੋ ਤੇ ਨਹੀਂ ਤਾਂ ਉਹ ਛੇਤੀ ਤੋਂ ਛੇਤੀ SLAKHAਾਂ ਪਿੱਛੇ ਪਹੁੰਚਾ ਦਿੱਤੇ ਜਾਣਗੇ